ਹਾਂਜੀ, ਮੇਰੇ ਭਰਾਵਾਂ ਨੇ ਜਿਨ੍ਹਾਂ ਨੇ ਦੁਬਈ ਦੇ ਵਿੱਚ ਟਰੱਕ ਲਾਈਨ ਦੇ ਵਿੱਚ ਆਉਣਾ ਬਾਈ, ਇੱਕ ਚੀਜ਼ ਜ਼ਰੂਰ ਪ੍ਰਿਪੇਅਰ ਕਰਕੇ ਆਇਓ ਵੀ ਰੋਟੀ ਲਾਉਣੀ ਜ਼ਰੂਰ ਸਿੱਖ ਕੇ ਆਇਓ ਬਾਈ, ਤੇ ਸਬਜ਼ੀ ਵਗੈਰਾ ਸਾਰੀਆਂ ਮੰਮੀ ਹੁਣਾਂ ਤੋਂ ਆਪਦਾ ਸਿੱਖ ਕੇ ਆਇਓ ਬਾਈ। ਆਜੋ ਫਿਰ ਤੁਹਾਨੂੰ ਦਿਖਾਉਣੇ ਆ ਸਾਡੇ ਬੰਦੇ ਜਿਹੜੇ ਪੁਰਾਣੇ ਨੇ, ਕਿਵੇਂ ਰੋਟੀਆਂ ਲਾਉਂਦੇ ਆ, ਕਿਵੇਂ ਦਾਲ ਸਬਜ਼ੀ ਬਣਾਉਂਦੇ ਆ। ਪਹਿਲਾਂ ਤੁਹਾਨੂੰ ਨਾਰਮਲ ਜਿਹਾ ਦਿਖਾਉਣੇ ਆ, ਫਿਰ ਇਹਨਾਂ ਤੇ ਬਲੌਗ ਪਾਵਾਂਗੇ YouTube ਤੇ। ਆਪਣਾ ਬਲੌਗ ਜਿਹੜਾ ਚੈਨਲ ਆ YouTube ਤੇ ਆਪਣਾ, ਉਹਨੂੰ ਫੋਲੋ ਕਰ ਲਓ ਸਾਰੇ ਜਾਣੇ, ਜਾ ਕੇ ਸਬਸਕ੍ਰਾਈਬ ਕਰ ਲਓ। Yaad Bool ਆਪਣਾ ਚੈਨਲ ਆ, ਸਾਰੇ ਉਹ ਤੇ ਹੀ ਆਉਣਗੇ। ਕੱਲੀ ਕੱਲੀ ਚੀਜ਼ ਦਿਖਾਵਾਂਗੇ। ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਤੁਹਾਨੂੰ ਜ਼ਰੂਰਤ ਆ ਬਾਈ, ਕਮੈਂਟ ਕਰਕੇ ਦੱਸਿਆ ਕਰੋ, ਆਪਾਂ ਪ੍ਰੋਪਰ ਵੇ ਨਾਲ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੇ। ਆਜੋ ਹੁਣ ਤੁਹਾਨੂੰ ਦਿਖਾਉਣੇ ਆ ਸਾਡੇ ਬਾਈ ਹੁਣੀ ਰੋਟੀਆਂ ਲਾਉਂਦੇ ਨੇ ਤੇ ਐਦਾਂ ਹੁੰਦੀਆਂ ਨੇ ਮਿਹਨਤਾਂ। ਸਿੱਖ ਕੇ ਆਇਓ ਬਾਈ, ਜਿਹਨੇ ਹੈਵੀ ਟਰੱਕ ਡਰਾਈਵਰ ਦੇ ਵਿੱਚ ਦੁਬਈ ਆਉਣਾ ਨਾ, ਆਪਦੀਆਂ ਰੋਟੀਆਂ ਲਾਉਣੀਆਂ ਸਿੱਖ ਕੇ ਆਇਓ ਬਾਈ, ਸ਼ੇਕਾਂ ਵਰਗੀਆਂ ਰੋਟੀ ਖਾਂਦਾ ਬੰਦਾ। ਆਜੋ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਬਾ ਜੀ, ਕਿਹੜੇ ਪਿੰਡੋਂ ਜੀ ਆਪਾਂ?
ਆਪਾਂ ਜੀ ਢਪਈ ਤੋਂ ਜੀ, ਕਾਦੀਆਂ ਗੁਰਦਾਸਪੁਰ।
ਕਾਦੀਆਂ ਗੁਰਦਾਸਪੁਰ ਜੀ, ਠੀਕ ਆ ਜੀ। ਤੇ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇੱਥੇ ਹੋ ਗਏ 20-25 ਸਾਲ ਜੀ।
20-25 ਸਾਲ ਹੋ ਗਏ ਬਾਬਾ ਜੀ ਉਹਨਾਂ ਨੂੰ ਵੀ, ਤੇ ਗੁਰਦਾਸਪੁਰ ਤੋਂ ਨੇ। ਤੇ ਨਾਲ ਸਾਡੇ ਕੁਵੈਤ ਵਾਲੇ ਵੀਰ ਹੁਣੀ, ਦੇਖੋ ਰੋਟੀ ਐਨ ਪੂਰੀ ਗੋਲ ਆ ਬਾਈ ਜੀ, ਇਹ 6 ਸਾਲ ਲਾਏ ਹੋਏ ਨੇ ਕੁਵੈਤ ਦੇ ਵਿੱਚ। ਹਾਂਜੀ ਬਾਈ ਜੀ, ਆਪਣਾ ਕੀ ਨਾਮ ਆ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ, ਕਿਹੜਾ ਪਿੰਡ ਆ ਜੀ?
ਮੇਰਾ ਪਿੰਡ ਸਰਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਜ਼ਿਲ੍ਹਾ ਗੁਰਦਾਸਪੁਰ, ਕਿਆ ਬਾਤ ਹੈ ਜੀ। ਦੇਖੋ ਬਾਈ, ਗੋਲ ਗੋਲ ਲਹਿੰਦੀ ਰੋਟੀ। ਤੇ ਦਾਲ ਦੇ ਵਿੱਚ ਕੀ ਆ, ਦਾਲ ਸਬਜ਼ੀ ਜੀ?
ਅੱਜ ਮੂੰਗੀ ਦੀ ਦਾਲ ਹੈ।
ਮੂੰਗੀ ਦੀ ਦਾਲ ਆ ਜੀ। ਤੇ ਅੱਜ ਦਾ ਫਿਰ ਕਿੱਧਰ ਦਾ ਟ੍ਰਿਪ ਆ ਜੀ ਆਪਣਾ ਬਾਬਾ ਜੀ?
ਅੱਜ ਹੀ ਹਮਰੀਆ ਜਾਣਾ ਜੀ, ਸ਼ਾਰਜਾ ਹਮਰੀਆ।
ਸ਼ਾਰਜਾ ਜਾਣਾ ਜੀ ਅੱਜ ਤੁਸੀਂ? ਠੀਕ ਆ ਜੀ, ਚਲੋ ਜੀ ਮਿਲਦੇ ਆ ਫਿਰ। ਸਾਊਦੀ ਵਗੈਰਾ ਨੂੰ ਜਾਣਾ ਵਾ ਹਨਾ, ਫਿਰ ਤੁਸੀਂ ਜਿਹੜੀ ਇਹਨੂੰ ਕਿਚਨ ਬੋਲਦੇ ਆ, ਜਿਹੜੀ ਆਹ ਵਾਲੀ ਆ, ਇਹਨੂੰ ਕਿਚਨ ਬੋਲਦੇ ਆ। ਜਦੋਂ ਤੁਸੀਂ ਸਾਊਦੀ ਵਗੈਰਾ ਨੂੰ ਜਾਣਾ, ਇਹ ਕਿਚਨ ਦੇ ਵਿੱਚ ਆਪਣਾ ਸਾਰਾ ਸਮਾਨ ਲੈ ਕੇ ਜਾਓ। ਉਧਰ ਆਪਾਂ ਨੂੰ ਹਫਤਾ 2 ਹਫਤੇ ਵੀ ਲੱਗ ਸਕਦੇ ਆ। ਤੁਸੀਂ ਇਹਦੇ ਵਿੱਚੋਂ ਜਦੋਂ ਮਰਜ਼ੀ ਜਿੱਥੇ ਤੁਹਾਡਾ ਜੀ ਕਰਦਾ ਚਾਹ ਬਣਾ ਸਕਦੇ ਹੋ, ਆਪਦੀ ਸਬਜ਼ੀ ਵਗੈਰਾ ਬਣਾ ਕੇ। ਜੇ ਤੁਹਾਨੂੰ ਸਾਰਾ ਕੁਝ ਆਉਂਦਾ ਹੋਊਗਾ, ਤੁਸੀਂ ਕਦੇ ਭੁੱਖੇ ਨਹੀਂ ਬਾਈ ਇੱਥੇ ਰਹੋਗੇ। ਤੇ ਜਿਹੋ ਜਿਹੇ ਤੁਸੀਂ ਤਕੜੇ ਉੱਥੋਂ ਪੰਜਾਬ ਚੋਂ ਆਏ ਸੀ, ਉਹੋ ਜਿਹੇ ਤਕੜੇ ਰਹੋਗੇ ਬਾਈ। ਜਿਵੇਂ ਬਹੁਤ ਬੰਦੇ ਕਹਿੰਦੇ ਇੱਧਰ ਆ ਕੇ ਲਿੱਸਾ ਹੋ ਜਾਂਦਾ ਬੰਦਾ, ਇਦਾਂ ਹੋ ਜਾਂਦਾ, ਵੀ ਰੋਟੀ ਪਾਣੀ ਜ਼ਰੂਰ ਲਾਹੁਣੀ ਸਿੱਖ ਕੇ ਆਇਓ ਬਾਈ, ਇਹ ਸੱਚੀ ਗੱਲ ਆ। ਬਾਕੀ ਬੰਦਾ ਸਿੱਖ ਤਾਂ ਇੱਥੇ ਜਾਂਦਾ ਹੀ ਆ, ਪਰ ਜੇ ਤੁਹਾਡੇ ਕੋਲੇ ਟਾਈਮ ਆ, ਤੁਸੀਂ ਆਉਣਾ ਵੀ ਆ, ਮੈਂ ਤੁਹਾਨੂੰ ਦੱਸਿਆ ਵੀ ਸੀਗਾ, ਤੇ ਜਿਹਨੇ ਆਉਣਾ ਉਹ ਆ ਸਕਦਾ। ਮੈਂ ਇਹ ਤੇ ਸਾਰੀ ਵੀਡੀਓ ਵੀ ਪਾਉਂਗਾ ਅੱਗੇ, ਤੁਸੀਂ ਬਸ ਫੋਲੋ ਕਰ ਲਓ ਬਾਈ, ਆਪਣੇ ਪੇਜ ਨੂੰ ਵੀ ਫੋਲੋ ਕਰ ਲਓ, YouTube ਤੇ ਵੀ ਜਾਓ, Yaad Bool ਇਦਾਂ ਦਾ ਸੇਮ ਨੇਮ ਆ ਆਪਣਾ, ਤੇ ਉੱਥੇ ਜਾ ਕੇ ਵੀ ਸਬਸਕ੍ਰਾਈਬ ਕਰੋ ਬਾਈ। ਫੇਸਬੁੱਕ, ਇੰਸਟਾ ਸਾਰੇ ਕਿਤੇ Yaad Bool ਦੇ ਨਾਮ ਤੇ ਹੀ ਆ ਬਾਈ, ਫੋਲੋ ਕਰ ਲਓ। ਹਰ ਇੱਕ ਚੀਜ਼ ਕੱਲੀ ਕੱਲੀ ਅਪਡੇਟ ਦੇਣ ਲੱਗਿਆ ਬਾਈ, ਧਿਆਨ ਨਾਲ ਸੁਣ ਲਿਓ ਬਾਈ ਬਣ ਕੇ। ਹੁਣ ਮੈਂ ਆਹ ਵੀਡੀਓ ਇੱਥੇ ਹੀ ਖਤਮ ਕਰਦਾ ਮੇਰਾ ਭਰਾ, ਸਵੇਰੇ ਸਵੇਰੇ ਹੁਣ ਰੋਟੀ ਰਾਟੀ ਖਾਈਏ ਫਿਰ। ਹੁਣ ਤੁਹਾਨੂੰ ਮੈਂ ਇਸ ਤੋਂ ਬਾਅਦ ਸ਼ਾਮ ਨੂੰ ਜਾ ਕੇ ਕੱਲੀ ਕੱਲੀ ਚੀਜ਼ਾਂ ਤੁਹਾਨੂੰ ਅਪਡੇਟ, ਕੱਲੀ ਕੱਲੀ ਮਤਲਬ ਪੁਆਇੰਟ ਪੁਆਇੰਟ, ਮਤਲਬ ਐਂ ਚੱਲਦਾ ਗਿਆ, ਚੱਲਦਾ ਗਿਆ, ਤੁਹਾਨੂੰ ਦੱਸੂਗਾ ਵੀ ਲਾਇਸੈਂਸ ਦਾ ਕੀ ਪ੍ਰੋਸੈਸ ਆ, ਉਦੋਂ ਬਾਅਦ ਚੋਂ ਫਿਰ ਕੰਮ ਕਿਵੇਂ ਲੱਭਣਾ, ਕਿਹੜੇ ਬੰਦੇ ਕੋਲੇ ਆਉਣਾ, ਕਿਹੜੇ ਬੰਦੇ ਕੋਲੇ।